Hello, Desi cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਖੋਏ ਦੀਆਂ ਪਿੰਨੀਆਂ। ਇਹ ਆਪਾਂ ਅੱਧਾ ਕਿਲੋ ਖੋਆ ਲਿਆ ਜੀ, ਖੋਆ ਆਪਾਂ ਕੱਢਿਆ ਕਢਾਇਆ ਲਿਆ ਜੀ। ਇਹ ਆਪਾਂ ਡਰਾਈ ਫਰੂਟ ਲਏ ਆ, ਕਾਜੂ, ਬਦਾਮ, ਦਾਖਾਂ। ਇਹ ਤੁਸੀਂ ਆਪਣੇ ਮਰਜ਼ੀ ਨਾਲ ਕੋਈ ਵੀ ਡਰਾਈ ਫਰੂਟ ਪਾ ਸਕਦੇ ਹੋ, ਨਹੀਂ ਤਾਂ ਇਹਨੂੰ ਸਕਿੱਪ ਵੀ ਕਰ ਸਕਦੇ ਆ। ਇਹ ਆਪਾਂ ਅੱਧਾ ਕਿਲੋ ਹੀ ਆਟਾ ਲਿਆ ਜੀ, ਤੁਸੀਂ ਆਟਾ ਵੱਧ ਘੱਟ ਵੀ ਪਾ ਸਕਦੇ ਆ। ਇੱਧਰ ਆਪਾਂ ਕੜਾਹੀ ਰੱਖ ਲਈ ਹੈ ਜੀ। ਥੋੜ੍ਹਾ ਜਿਹਾ ਆਪਾਂ ਦੋ ਕੁ ਚਮਚੇ ਇਹਦੇ 'ਚ ਘਿਓ ਦੇ ਪਾਏ ਆ। ਇਹ ਆਪਾਂ ਡਰਾਈ ਫਰੂਟ ਭੁੰਨ ਲਾਂਗੇ ਇਹਦੇ 'ਚ ਜੀ, ਰੋਸਟ ਕਰ ਲਾਂਗੇ। ਆਪਣੇ ਡਰਾਈ ਫਰੂਟ ਰੋਸਟ ਹੋ ਗਏ ਜੀ, ਹੁਣ ਆਪਾਂ ਇਹਨਾਂ ਨੂੰ ਘਿਓ 'ਚੋਂ ਬਾਹਰ ਕੱਢ ਲਾਂਗੇ। ਆਪਣੀਆਂ ਦਾਖਾਂ ਵੀ ਵਧੀਆ ਫੁੱਲ ਗਈਆਂ। ਇਹ ਆਪਾਂ ਢਾਈ ਸੌ ਗ੍ਰਾਮ ਘਿਓ ਪਾ ਲਿਆ ਜੀ। ਹੁਣ ਆਪਾਂ ਇਹਦੇ 'ਚ ਆਟਾ ਭੁੰਨਾਂਗੇ। ਤੁਸੀਂ ਘਿਓ ਆਪਦੇ ਹਿਸਾਬ ਨਾਲ ਥੋੜ੍ਹਾ ਜਿਹਾ ਵੱਧ ਵੀ ਪਾ ਸਕਦੇ ਆ। ਆਪਣਾ ਘਿਓ ਗਰਮ ਹੋ ਗਿਆ ਜੀ। ਹੁਣ ਆਪਾਂ ਇਹ ਜਿੰਨਾ ਆਪਾਂ ਖੋਆ ਲਿਆ ਜੀ, ਉਨਾ ਹੀ ਆਪਾਂ ਆਟਾ ਲਿਆ। ਅੱਧਾ ਕਿਲੋ ਆਪਾਂ ਖੋਆ ਲਿਆ ਤੇ ਅੱਧਾ ਕਿਲੋ ਹੀ ਆਪਾਂ ਆਟਾ ਲਿਆ ਜੀ। ਇਹ ਹੁਣ ਆਪਾਂ ਇਹਨੂੰ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ ਜੀ, ਤਾਂ ਕਿ ਇਹਦਾ ਸਾਰਾ ਕੱਚਾਪਣ ਦੂਰ ਹੋ ਜਾਏ ਆਟੇ ਦਾ। ਚੰਗੀ ਤਰ੍ਹਾਂ ਇਹਨੂੰ ਭੁੰਨ ਲਾਂਗੇ ਆਪਾਂ ਘਿਓ 'ਚ। ਜੇਕਰ ਆਪਣਾ ਘਰ ਦਾ ਖੋਆ ਜੀ, ਉਹਦੇ 'ਚ ਤਾਂ ਥੋੜ੍ਹਾ ਜਿਹਾ ਘਿਓ ਘੱਟ ਵੀ ਪੈ ਜਾਂਦਾ, ਕਿਉਂਕਿ ਉਹਦੇ 'ਚ ਆਪਣੇ ਥੰਧਿਆਈ ਜ਼ਿਆਦਾ ਹੁੰਦੀ ਹੈ ਘਰ ਦੇ ਖੋਏ 'ਚ। ਜਿਹੜਾ ਆਪਾਂ ਰੈਡੀਮੇਡ ਖੋਆ ਲੈਂਦੇ ਹਾਂ ਜੀ, ਇਹ 'ਚ ਥੰਧਿਆਈ ਘੱਟ ਹੁੰਦੀ ਹੈ, ਇਹ 'ਚ ਥੋੜ੍ਹਾ ਜਿਹਾ ਆਪਾਂ ਨੂੰ ਘਿਓ ਵੱਧ ਪਾਉਣਾ ਪੈਂਦਾ। ਆਪਾਂ ਦਸ ਮਿੰਟ ਆਪਾਂ ਸਿਮ ਗੈਸ 'ਤੇ ਪਕਾਵਾਂਗੇ ਜੀ। ਇਹ ਆਟੇ ਨੂੰ ਬਿਲਕੁਲ ਗੋਲਡਨ ਬਰਾਊਨ ਕਰ ਲਾਂਗੇ। ਜਦੋਂ ਆਪਣੇ ਆਟੇ 'ਚ ਚੰਗੀ ਤਰ੍ਹਾਂ ਖੁਸ਼ਬੂ ਆਉਣ ਲੱਗ ਗਈ, ਫਿਰ ਆਪਾਂ ਇਹਦੇ 'ਚ ਖੋਆ ਮਿਕਸ ਕਰਾਂਗੇ। ਆਪਣਾ ਆਟਾ ਥੋੜ੍ਹਾ ਜਿਹਾ ਹੋਰ ਪਕਾਵਾਂਗੇ ਆਪਾਂ। ਅੱਗੇ ਨਾਲੋਂ ਇਹਦਾ ਕਲਰ ਚੇਂਜ ਹੋ ਗਿਆ ਜੀ। ਜੇ ਥੋੜ੍ਹਾ ਜਿਹਾ ਤੁਸੀਂ ਵਾਈਟ ਰੱਖਣਾ ਚਾਹੁੰਦੇ ਆ ਤਾਂ ਤੁਸੀਂ ਘੱਟ ਪਕਾ ਲਿਓ। ਆਪਾਂ ਪੂਰਾ ਇਹਦਾ ਗੋਲਡਨ ਬਰਾਊਨ ਕਰਾਂਗੇ, ਇਹਨੂੰ ਆਟੇ ਨੂੰ ਚੰਗੀ ਤਰ੍ਹਾਂ ਪਕਾਵਾਂਗੇ।
ਆਪਣਾ atta ਭੁੱਜ ਗਿਆ ਜੀ, ਇਸ ਤਰ੍ਹਾਂ ਦਾ ਹੋ ਗਿਆ ਕਲਰ ਇਹਦਾ, ਬਹੁਤ ਹੀ ਚੰਗੀ ਤਰ੍ਹਾਂ ਖੁਸ਼ਬੂ ਆਉਣ ਲੱਗ ਗਈ ਆ। ਹੁਣ ਆਪਾਂ ਗੈਸ ਬੰਦ ਕਰ ਦਾਂਗੇ, ਫਿਰ ਇਹਦੇ 'ਚ ਆਪਾਂ ਖੋਆ ਮਿਕਸ ਕਰਾਂਗੇ ਗੈਸ ਬੰਦ ਕਰਕੇ। ਹੁਣ ਆਪਾਂ ਇਹ ਜਿਹੜਾ ਖੋਆ ਲਿਆ ਅੱਧਾ ਕਿਲੋ ਜੀ, ਇਹਦੇ 'ਚ ਮਿਕਸ ਕਰ ਦਾਂਗੇ ਇਸ ਤਰ੍ਹਾਂ ਚੂਰ ਕੇ। ਆਪਾਂ ਗਰਮ ਗਰਮ ਆਟੇ 'ਚ ਖੋਆ ਮਿਕਸ ਕਰ ਲਾਂਗੇ ਜੀ ਹੁਣ, ਤਾਂ ਕਿ ਇਹ ਚੰਗੀ ਤਰ੍ਹਾਂ ਮਿਕਸ ਹੋ ਜੇ। ਇਹ ਪਿੰਨੀਆਂ ਸਰਦੀਆਂ 'ਚ ਤੁਸੀਂ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਟੇਸਟੀ ਬਣਦੀਆਂ ਜੀ। ਹੁਣ ਆਪਾਂ ਖੋਏ ਨੂੰ ਚੰਗੀ ਤਰ੍ਹਾਂ ਇਹਦੇ 'ਚ ਆਟੇ 'ਚ ਮਿਕਸ ਕਰ ਲਾਂਗੇ। ਇਹ ਆਪਾਂ ਪੰਜ ਸੌ ਗ੍ਰਾਮ ਹੀ ਬੂਰਾ ਖੰਡ ਲਈ ਹੈ ਜੀ। ਜੇਕਰ ਤੁਸੀਂ ਮਿੱਠਾ ਘੱਟ ਪਸੰਦ ਕਰਦੇ ਆ ਤਾਂ ਤੁਸੀਂ ਇਹ 'ਚੋਂ ਰੱਖ ਵੀ ਸਕਦੇ ਆ, ਨਹੀਂ ਤਾਂ ਆਪਾਂ ਉਨੀ ਖੰਡ ਪਾਵਾਂਗੇ ਜੀ। ਨਾਲ ਹੀ ਆਪਾਂ ਇਹਦੇ 'ਚ ਜਿਹੜੇ ਡਰਾਈ ਫਰੂਟ ਲਏ ਆ ਜੀ, ਇਹ ਪਾ ਦਾਂਗੇ। ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਫੇਰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਸਾਰੀਆਂ ਚੀਜ਼ਾਂ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਈਆਂ ਜੀ। ਹੁਣ ਆਪਾਂ ਇਹਨਾਂ ਦੀਆਂ ਪਿੰਨੀਆਂ ਬਣਾਵਾਂਗੇ। ਸਾਰੀਆਂ ਚੀਜ਼ਾਂ ਆਪਾਂ ਖੋਏ 'ਚ ਮਿਕਸ ਕਰ ਲਈਆਂ ਜੀ। ਹੁਣ ਆਪਾਂ ਇਹਨਾਂ ਦੀਆਂ ਪਿੰਨੀਆਂ ਬਣਾਵਾਂਗੇ। ਪਿੰਨੀਆਂ ਆਪਾਂ ਹੱਥ ਨਾਲ ਹੀ ਬਣਾਵਾਂਗੇ ਜੀ, ਇਸ ਤਰ੍ਹਾਂ। ਜੇ ਥੋੜ੍ਹਾ ਜਿਹਾ ਠੰਡਾ ਹੋ ਗਿਆ, ਜ਼ਿਆਦਾ ਗਰਮ ਦੀਆਂ ਪਿੰਨੀਆਂ ਨਾ ਬਣਾਇਓ ਤੁਸੀਂ, ਕਿਉਂਕਿ ਹੱਥ ਜਲ ਜਾਣਗੇ। ਹੁਣ ਆਪਣਾ ਖੋਆ ਥੋੜ੍ਹਾ ਜਿਹਾ ਠੰਡਾ ਹੋ ਗਿਆ, ਹੁਣ ਆਪਾਂ ਸਾਰੀਆਂ ਪਿੰਨੀਆਂ ਵੱਟ ਕੇ ਤਿਆਰ ਕਰ ਲਾਂਗੇ। ਇਸ ਤਰ੍ਹਾਂ ਪਿੰਨੀਆਂ ਬਣਾ ਲਾਂਗੇ। ਪਿੰਨੀਆਂ ਤੁਸੀਂ ਆਪਦੇ ਹਿਸਾਬ ਨਾਲ ਵੱਡੀਆਂ ਛੋਟੀਆਂ ਆਪਦੇ ਸਾਈਜ਼ ਦੇ ਹਿਸਾਬ ਨਾਲ ਬਣਾ ਸਕਦੇ ਆ। ਇਸ ਤਰ੍ਹਾਂ ਆਪਾਂ ਸਾਰੀਆਂ ਪਿੰਨੀਆਂ ਤਿਆਰ ਕਰ ਲਾਂਗੇ ਜੀ ਵੱਟ ਕੇ। ਆਪਣੀਆਂ ਖੋਏ ਦੀਆਂ ਪਿੰਨੀਆਂ ਬਣ ਕੇ ਤਿਆਰ ਹੈ ਜੀ। ਇਹ ਪਿੰਨੀਆਂ ਬਹੁਤ ਹੀ ਟੇਸਟੀ ਬਣਦੀਆਂ। ਇਹ ਸਰਦੀ ਸਪੈਸ਼ਲ ਡਿਸ਼ ਹੈ ਜੀ, ਇਹ ਸਰਦੀ 'ਚ ਜ਼ਰੂਰ ਬਣਾ ਕੇ ਦੇਖਿਓ ਤੁਸੀਂ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਕੇ ਜ਼ਰੂਰ ਦੱਸੋ ਸਾਡੀ ਰੈਸਪੀ ਕਿੱਦਾਂ ਦੀ ਲੱਗੀ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।